ਲੈ ਪਤਾ ਨਹੀਂ ਬਾਂਸਾਂ ਤੇ ਚੜੂਗਾ, ਕੀ ਕਰੂਗਾ ਇਹ।
ਕਿਉਂ ਵੀ ਤਿੰਨ ਗੇੜੇ ਆ ਜਾਣਗੇ ਇੱਧਰ?
ਹੈਂ?
ਆ ਜਾਣਗੇ ਤਿੰਨ ਗੇੜੇ, ਹੈ ਨਾ?
ਕੀ ਕਰਨਗੇ ਇਹ?
ਹੈਂ?
ਉਹ ਵਿਚਾਲੇ ਇੱਧਰ ਲਾ ਲਓ, ਪਹੀ ਚ ਲਾ ਲਓ ਬਾਂਸ, ਕੀ ਕਰੋਗੇ?
ਹੈਂ?
ਪਹੀ ਚ ਲਾ ਲਓ ਬਾਂਸ, ਇਹ ਚ ਕਾਹਤੋਂ ਲਾਈ ਜਾਂਦੇ ਹੋ?
ਉਹ ਬਾਂਸ ਤੇ ਅਸੀਂ ਕਿਹੜਾ ਬਾਜੀ ਪਾਉਂਦੇ ਆ?
ਉਹ ਮੈਨੂੰ ਤਾਂ ਆਈਂ ਆ, ਮੈਂ ਕਿਹਾ ਆਹ ਤਾਂ ਕਹਿੰਦਾ ਇੱਥੇ ਲਾ ਲਾ ਵਿਚਾਲੇ ਜੇ।
ਉਹ ਤਾਂ ਪਹਿਲਾਂ ਅਸੀਂ ਦੁਪਹਿਰੇ ਦੁਪਹਿਰੇ ਸੋਚਿਆ ਤੀ।
ਹਾਂ।
ਲੈ ਵੀ ਮਿੱਤਰ ਪਿਆਰਿਓ, ਇੱਕ ਕੰਮ ਦੀ ਗੱਲ ਦੱਸਦਾ, ਵੈਸੇ ਤੁਸੀਂ ਸਾਰੇ ਹੀ ਸਿਆਣੇ ਹੋ, ਹਨਾ, ਐਡਾ ਬੋਲਾ ਕੋਈ ਵੀ ਨਹੀਂ ਹੈਗਾ। ਕਈ ਵਾਰੀ ਜੁਗਾੜ ਲੱਭ ਜਾਂਦਾ ਹੁੰਦਾ ਆਪਾਂ ਨੂੰ।
ਲਾਤੜਨ ਦਾ।
ਉਹ ਲਾਤੜਨ ਦਾ ਨਹੀਂ ਚਾਚਾ।
ਹੋਰ?
ਹਾਂ, ਕਈਆਂ ਨੂੰ ਨਹੀਂ ਪਤਾ ਹੁੰਦਾ, ਮੇਰੇ ਵਰਗੇ ਵੀ ਹੁੰਦੇ ਨੇ ਕਈ, ਸਿਆਣੇ ਤਾਂ ਬਹੁਤ ਨੇ ਵੈਸੇ ਲੋਕ। ਲੈ ਵੀ ਮਿੱਤਰ ਪਿਆਰੇ, ਕਿਉਂਕਿ ਅੱਜ ਕੱਲ੍ਹ ਝੱਖੜ ਝੋਲੇ ਹਵਾ, ਇੱਕ ਬਰਸੀਨ ਮਾੜਾ ਜਿਹਾ ਵੀ ਸੋਕਾ ਨਹੀਂ ਝੱਲਦੀ ਅੱਜ ਕੱਲ੍ਹ। ਕਈ ਇਸ ਚੀਜ਼ ਨੂੰ ਬੰਦਾ ਸਮਝਦੇ ਨੇ ਬਰਸੀਨ ਨੂੰ, ਬਰਸੀਨ ਹੁੰਦਾ ਹੈ ਜਾਂ ਹੁੰਦੀ ਹੈ, ਅਸੀਂ ਹੁੰਦੀ ਕਹਿੰਦੇ ਹੁੰਦੇ ਆ। ਤੇ ਇਹ ਝੱਖੜ ਝੋਲਾ ਨਹੀਂ ਝੱਲਦੀ, ਮਾੜਾ ਮੋਟਾ ਵੀ ਹਵਾ ਸੋਕੇ ਨਾਲ ਐਂ ਡਿੱਗ ਡੁੱਗ ਜਾਂਦੀ ਹੈ, ਮਾੜਾ ਜਿਹਾ ਪਾਣੀ ਚੜ੍ਹ ਜੇ। ਤੇ ਉਦੋਂ ਵੱਢਣੀ ਬਹੁਤ ਔਖੀ ਹੁੰਦੀ ਹੈ, ਚਾਹੇ ਕੋਈ ਦਾਤ ਨਾਲ ਵੱਢਦਾ, ਚਾਹੇ ਕੋਈ ਦਾਤੀ ਨਾਲ ਵੱਢਦਾ, ਚਾਹੇ ਕੋਈ ਬਹਿ ਕੇ ਵੱਢਦਾ, ਚਾਹੇ ਕੋਈ ਕੋਡਾ ਹੋ ਕੇ ਵੱਢਦਾ, ਵੱਢਣੀ ਬਹੁਤ ਔਖੀ ਹੁੰਦੀ ਹੈ। ਤੇ ਕਈ ਸਾਲਾਂ ਇੰਨਾ ਤੈਨੂੰ ਪਤਾ Gill ਹੈ ਨਾ ਵੀ ਆਪਣੀ ਬਰਸੀਨ ਇੱਕ ਪਾਸੇ ਦੇਖਦਾ ਤੂੰ ਡਿੱਗੀ ਹੋਈ।
ਫਿਰ ਉਹੀ ਗੱਲ ਕਰਦਾ ਵੀ ਤੂੰ ਕਾਹਤੋਂ ਡੇਗਣ ਲੱਗ ਰਿਹਾ ਜਦੋਂ ਡਿੱਗੀ ਹੋਈ ਵੱਢਦੀ ਨਹੀਂ?
ਓ ਖਸਮਾ, ਇੱਕ ਪਾਸੋਂ ਡਿੱਗੀ ਹੋਈ ਬਹੁਤ ਸੌਖੀ ਵੱਢਦੀ ਹੈ।
ਅੱਛਾ,
ਹਾਂ, ਓਕੇ। ਹੁਣ ਦਾਤ ਪਾਓ ਤੇ ਦਾਤੀ ਪਾਓ।
ਅੱਛਾ।
ਪਹਿਲੀ ਡੇਗ ਲਓ ਜਦੋਂ ਇਹ ਥੋੜ੍ਹੀ ਜਿਹੀ ਕੱਚੀ ਹੈ, ਖਰਾਬ ਨਹੀਂ ਹੁੰਦੀ, ਕਿਉਂਕਿ ਕੱਲ੍ਹ ਨੂੰ ਇਹ ਕੋਡੀ ਜਿਹੀ ਹੋ ਜਾਊਗੀ।
ਲੈ, ਪਾ ਲਿਆ ਸੁਹਾਗਾ। ਕਿਉਂ, ਤਜਰਬਾ ਇਹਦਾ ਇਹ ਪੱਕਾ?
ਹਾਂ ਬਾਈ, ਪੱਕਾ। ਪੱਕਾ ਇਹ ਤਾਂ।
ਹੈਂ?
ਦਾਤ ਨਾਲ ਵੱਢੀਂ ਤੂੰ, ਹੈਂ, ਦਾਤੀ ਚੋਂ ਥੱਬੇ ਹੋਣਗੇ।
ਜੇ ਦਾਤੀ ਨਾਲ ਵੱਢਣਾ ਹੋਵੇ ਫੇਰ?
ਫੇਰ ਵੀ।
ਫੇਰ ਵੀ ਓਕੇ ਆ?
ਫੇਰ ਵੀ ਓਕੇ ਆ।
ਗੱਲ ਤਾਂ ਸਹੀ ਹੈ ਯਾਰ, ਹਨਾ, ਕਿਉਂਕਿ ਇੱਕ ਪਾਸੇ ਡਿੱਗੀ ਇਹ।
ਇੱਕ ਪਾਸੇ ਡਿੱਗੀ।
ਉਹ ਗੋਲ ਗਰੂੰਡੀ ਆਈਆਂ ਨਹੀਂ ਹੁੰਦੀਆਂ ਹੈਗੀਆਂ, ਹਨਾ?
ਨਾ। ਹੁਣ ਕਈ ਵਾਰੀ ਹਵਾ ਆ ਗਈ, ਐਂ ਗਿਰ ਗਈ ਇਹ।
ਹਾਂ।
ਕਈ ਵਾਰੀ ਐਂ ਗਿਰ ਗਈ ਇਹ। ਉਹ ਫਿਰ ਹਾਂ, ਬਰੋਲਾ ਜਿਹਾ ਬਣ ਜਾਂਦਾ, ਕਦੇ ਪਰਲੇ ਪਾਸੇ ਬਹਿੰਦੇ ਆ, ਕਦੇ ਉਰਲੇ ਪਾਸੇ ਬਹਿੰਦੇ ਆ।
ਕਈ ਵਾਰੀ ਤਾਂ ਉਹ ਬਣ ਜਾਂਦਾ ਬਰੋਲਾ ਜਿਹਾ।
ਹੁਣ ਆਪਦਾ ਉੱਤੇ ਇੱਥੋਂ ਵਾਢਾ ਸੇੜ ਲੈ। ਚੱਲ ਬਾਈ, ਦਾਤੀ ਨਾਲ ਵੱਢ, ਕਹਾੜੇ ਨਾਲ ਵੱਢ।
ਇਹ ਕਿੰਨੇ ਟਾਈਮ ਦਾ ਤਜਰਬਾ ਬਾਈ?
ਜ਼ਿਆਦਾ ਨਹੀਂ ਬਾਈ, ਇਹ ਹੈਗਾ ਇਹ 2007 ਸੁੱਤ ਦਾ, 2007-8 ਦੀ ਗੱਲ ਹੈ। ਉਦੋਂ ਕਹਿ ਰਿਹਾ ਸੀ ਮੈਂ ਇੱਕ ਪਾਸੇ ਡੇਗ ਕੇ ਦੇਖੀ ਹੈ, ਲਾਣੇਦਾਰ ਕਹਿੰਦਾ ਖਰਾਬ ਹੋ ਜੂ ਇਹ। ਉਦੋਂ ਬਾਅਦ ਗਾਲਾਂ ਗੂਲਾਂ ਦੇ ਕੇ ਵਗ ਗਿਆ, ਕਹਿੰਦਾ ਕਰ ਨਾ ਦੇਈਂ। ਬਾਅਦ ਚ ਮੈਂ ਕਰਤਾ, ਮੈਂ ਦੇਖੀ ਜਾਊਗੀ ਇਹ। ਜਦੋਂ ਉਹਨੇ ਫਿਰ ਦੂਜੇ ਤੀਜੇ ਦਿਨ ਵੱਢੀ ਇਹ, ਇੱਕ ਪਾਸੇ ਮੂੰਹ ਜੇ, ਦਾਤੀ ਪਾਇਆ ਕਰੋ, ਦਾਤ ਤਾਂ ਹੁੰਦੇ ਨਹੀਂ ਤੀ ਬਾਈ, ਤਾਂ ਕਰਕੇ।
ਨਾ, ਉਹ ਖਰਾਬ ਤਾਂ ਨਹੀਂ ਹੁੰਦੀ।
ਠੀਕ ਹੈ, ਵਧੀਆ ਹੈ।
ਉਹ ਜ਼ਿਆਦਾ ਨਹੀਂ ਉਲਝਦੀ ਹੈਗੀ ਇਹ।
ਹਾਂ, ਉਲਝਦੀ ਨਹੀਂ।
ਉਲਝੀ ਹੋਈ ਖਰਾਬ ਹੋ ਜਾਂਦੀ ਆ।
ਇੱਕ ਹੁਣ ਵੀਡੀਓ 'ਚ ਇਹ ਲੱਗਦੀ ਹੋਣੀ ਵੀ ਇਹ ਤਾਂ ਜਮੀ ਵਿਛ ਗਈ। ਸਵੇਰੇ ਜਮਾ ਐ ਹੋਰ ਤਰ੍ਹਾਂ ਦੀ ਹੋ ਜੂ, ਕੋਡੀ ਜਿਹੀ ਹੋ ਜੂਗੀ, ਖਰਾਬ ਨਹੀਂ ਹੁੰਦੀ ਜਮਾ ਵੀ।
ਲੈ ਵੀ ਮਿੱਤਰੋ, ਆ ਜਮਾ ਸੌਖਾ ਕੰਮ ਆ, ਆਹ ਕਰ ਲਿਆ ਕਰੋ। ਉਹ ਬਰੋਲਾ ਜਿਹਾ ਨਹੀਂ ਬਣਦਾ ਹੈਗਾ, ਨਹੀਂ ਫਿਰ ਕਦੇ ਇੱਧਰ ਦੀ ਕਦੇ ਇੱਧਰ ਦੀ ਬਰੋਲੇ ਵਾਂਗੂ ਫਿਰ ਆਪਾਂ ਉਲਝੇ।